ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਧੁੰਦ ਉਤਰਿਆ ਜੀ, ਅੱਗੇ ਸੁੱਕੀ ਠੰਡ ਪੈਂਦੀ ਸੀਗੀ, ਬੱਦਲਵਾਈ ਸੀਗੀ ਤੇ ਹੁਣ ਧੁੰਦ ਉਤਰਿਆ ਜੀ। ਤੇ ਆਪਾਂ ਰੈਡੀ ਆਂ, ਰੋਟੀ ਖਾ ਲਈ ਤੇ ਅੱਜ ਚੱਲਾਂਗੇ ਆਪਾਂ Shoot ਤੇ, ਕਿਉਂਕਿ ਦਿਨ ਸ਼ਨੀਵਾਰ ਅੱਜ ਅੱਜ Shoot ਹੋਣਾ ਲੁੱਚੇ ਬੁੜੇ ਦਾ। ਤੇ ਦੇਖਦੇ ਹਾਂ ਅੱਜ ਕਿਵੇਂ ਦਾ ਕਰੈਕਟਰ ਮਿਲੂਗਾ। ਅ ਕਰਨਾ ਤਾਂ ਅਸਲ 'ਚ ਬਾਬੇ ਵਾਲੀ ਹੁੰਦਾ ਆਪਣਾ, ਤੇ ਉਹਦੇ 'ਚ ਅੱਜ ਕੀ ਕੁਛ ਨਵਾਂ ਕਰਦੇ ਹਾਂ, ਦੇਖਦੇ ਹਾਂ। ਤੇ ਕੀੜੂ ਨਾਲ ਮੈਂ ਥੋੜ੍ਹੀ ਜਿਹੀ ਵਾਰਤਾਲਾਪ ਵੀ ਕਰੀ ਤੀ ਇਹਦੇ ਬਾਰੇ, ਤੇ ਹੁਣ ਦੇਖਦੇ ਹਾਂ ਕੁਛ ਨਵਾਂ ਕੱਢਦੇ ਹਾਂ ਬਾਬੇ ਵਾਲੇ 'ਚ। ਤੇ ਕੱਲ੍ਹ ਕੀੜੂ ਮਿਲਿਆ ਵੀ ਸੀ ਸਾਨੂੰ ਆਥਣੇ ਉੱਥੇ ਨਹਿਰ 'ਤੇ, Shoot ਕਰਕੇ ਆਇਆ ਸੀ ਉਹ ਜੱਸੇ ਬਾਈ ਹੋਰਾਂ ਕੋਲੇ। ਤੇ ਬਾਕੀ ਮਿਲਦੇ ਹਾਂ ਤੁਹਾਨੂੰ Shoot ਤੇ।
ਤੈਨੂੰ ਇਹ ਕਰੋ ਠੀਕ ਹੋ ਗਈ ਤੁਸੀਂ ਕਿਹਾ ਜੀ ਇਹਨੂੰ ਮੈਂ ਭੀਮੇ ਕਹਿੰਦਾ ਹੈਗਾ ਉਹਦੀ ਬਹੂ ਨਾਲ।
ਖੁੰਡ ਚਰਚਾ ਚੱਲ ਰਹੀ ਆ ਉਰੇ, ਵੱਡੇ ਲੈਵਲ ਦੀਆਂ ਗੱਲਾਂ ਚੱਲਦੀਆਂ ਨੇ ਇੱਥੇ।
ਉਹ ਪੱਚੀ ਤੀਹ ਹਜ਼ਾਰ ਰੁਪਇਆ ਖਾ ਗਈ, ਦੁੱਧ ਦਿੱਤਾ ਨੀ।
ਕਿਉਂ ਮੈਂ ਕਿਹਾ ਵੱਡੇ ਲੈਵਲ ਦੀਆਂ ਗੱਲਾਂ ਚੱਲਦੀਆਂ ਨੇ ਉਰੇ ਹਨਾ, ਰਾਜਨੀਤੀ ਹੋ ਗਈ, ਪਾਕਿਸਤਾਨੀ ਗੱਲਾਂ। ਕੌਣ ਲੈ ਚਾਚਾ ਲੈ ਫੁੱਲ ਸਪੋਰਟੀ ਆ, ਕਿਉਂ ਚਾਚੇ? ਆ ਉਹੀ ਉਹੀ ਭੜਕਾਈ ਜਾਂਦਾ ਆ ਬੰਦਾ ਜੀ, ਜਾਣ ਜਾਣ ਭੜਕਾਉਂਦਾ ਉਹ ਬੰਦਾ। ਕੰਮ ਦੀ ਗੱਲ ਕਰਦੇ ਆਂ ਅਸੀਂ, ਅਸੀਂ ਕਿਉਂ ਹੀ ਕਰਦੇ ਆਂ ਯਾਰ। ਹੈਲੋ ਗਾਇਸ, ਕੈਸੇ ਹੋ? ਲੈ ਯਾਰ ਪੈਸੇ ਦੇ, ਪੈਸਿਆਂ ਦੀ ਬਹੁਤ ਲੋੜ ਆ ਮੈਨੂੰ। ਲੈ ਹੈ ਨਾ, ਇਹਨੇ ਵੀਡੀਓ 'ਚ ਪੈਸੇ ਫੜਾ ਦੇ, ਤੂੰ ਬਾਅਦ 'ਚ ਮੰਗੇ ਨਾ।
ਠੀਕ ਹੈ ਜੀ, ਮੰਗਦੇ ਨਹੀਂ।
ਪੱਕੀ ਗੱਲ ਆ?
ਨਾ ਜੀ, ਮੰਗਦੇ ਨਹੀਂ, ਲਿਖਦਾ ਵੀ ਨਹੀਂ ਜੀ।
ਲਿਖੀ ਵੀ ਨਾ। ਦੁਕਾਨਦਾਰ ਬੰਦਾ ਤੂੰ ਕਿਤੇ।
ਆ ਅੱਜ ਆ ਝੋਲਾ ਵੀ ਦਿੰਨੇ ਜੀ,
ਦੁਕਾਨਦਾਰ ਆ ਤੇਲ ਲਿਆ ਲਈ।
ਨਾ ਨਾ ਨਾ,
ਤੇਲ ਲੈਣਾ,
ਇਹ ਝੋਲਾ ਲੈ ਜੇ,
ਕੀ ਕੀ ਲਿਆਉਣਾ?
ਤੇਲ ਪੈਟਰੋਲ।
ਆ ਝੋਲਾ ਲੈ, ਤੇਲ ਲਿਆ ਲਈ।
ਨਾ ਯਾਰ, ਇਹ ਤਾਂ ਨਹੀਂ ਲਿਆ ਸਕਦੇ ਅਸੀਂ।
ਨਾ ਲਿਆਉਣਾ ਹਾਂ।
ਰਾਜੂ ਨੂੰ ਫੜਾਉਣਾ ਇਹ।
ਨਾ ਨਾ, ਰਾਜੂ ਨੂੰ ਫੜਾ ਦੀ।
ਹਾਂ
ਹਾਂ ਵੀ ਤੁਸੀਂ ਨਹੀਂ ਲਿਆਉਣਾ, ਤੂੰ ਨਾਲ ਜਾਵੇਂਗਾ ਨਾ।
ਓਕੇ ਬਿਲਕੁਲ। ਹਾਂ ਬਈ, ਹਾਂ ਕਹਿੰਦੇ ਬੱਚੇ ਕੀ ਕਰਨਾ ਹੈ ਤੂੰ?
ਸਰਦਾਰ ਇੱਕ ਅੱਧਾ ਕਿਲੋ ਦੁੱਧ ਪਾ
ਹੈਂ,
ਹੈਂ?
ਅੱਧਾ ਕਿਲੋ ਦੁੱਧ ਸਰਦਾਰ।
ਅੱਧੇ ਕਿਲੋ ਨਾਲ ਸਰਜੂ?
ਸਰਦਾਰ ਇੱਕ।
ਅੱਛਾ, ਆਹਾ ਓਏ ਬੜਾ ਭੜਕੀਲਾ ਰੰਗ ਪਾਇਆ ਹੈਂ, ਸਿੱਧੀ ਅੱਖਾਂ 'ਚ ਪਾਇਆ ਦਾ ਏਰੀਆ। ਕਿਵੇਂ ਆ? ਅੱਛਾ ਲੈ ਕੇ ਜਾਣਾ ਇਹ? ਲੈ ਜੀ ਹੁਣ ਚੱਲ ਕਲੀਅਰ ਹੈ।
ਹਾਂ, ਨਾਲ ਲੈ ਜੀ।
ਲਓ ਜੀ ਪੰਜ ਸੌ ਬਣ ਗਿਆ ਤੜਕੀ ਤੜਕੀ ਆਪਾਂ ਨੂੰ। ਨਾਲ ਪਰ ਪੀਪੀ ਵੀ ਫੜਾ ਦੀ, ਕਹਿੰਦੇ ਤੇਲ ਭਰਾ ਕੇ ਲਿਆਉਣਾ। ਓਕੇ ਗਾਇਸ, ਮਿਲਤੇ ਹੈਂ ਹਮ ਆਗੇ।
ਓਕੇ।
ਲਓ ਜੀ ਅਸੀਂ ਹੋ ਗਿਆ ਰੈਡੀ, ਚੱਕ ਲੀਆਂ ਪਾਥੀਆਂ। ਆ ਜਾ ਪਿੰਦਰ, ਆ ਗਿਆ ਭਤੀਜ। ਚਲੋ ਚਲੋ। ਹੈਂ ਕਿੱਥੋਂ ਚੱਕਣਾ ਪਿੰਦਰ ਨੂੰ?
ਆ ਐਵੇਂ ਇੱਧਰ ਚੱਲਾਂਗੇ।
ਹੈਂ ਚੰਗਾ ਬਾਏ। ਹਾਂ ਚਲੋ ਜੀ ਚਲੋ। ਅੱਛਾ ਇੱਧਰ ਆ, ਓਹੋ ਪਿੰਦਰ ਆ ਗਿਆ, ਆ ਗਿਆ ਸੀ, ਤੈਨੂੰ ਲੈਣ ਆ ਰਹੇ ਸੀ ਓਏ, ਤੂੰ ਪਹਿਲੀ ਆ ਗਿਆ। ਲੈ ਵਿਚਾਲੇ ਬੈਠ ਜਾ ਤੂੰ, ਆ ਜਾ, ਕਿਉਂਕਿ ਮੈਂ ਤਾਂ ਫਿਰ ਕਹਾਂ ਉੱਤਰ। ਓਏ ਆਹ ਖੜ ਜਾ ਇੱਕ ਮਿੰਟ, ਬਹਿ ਜਾਂਦੇ ਮੈਨੂੰ ਭੈਣ। ਚਲੋ ਲਓ ਬੀਬੀ ਪਿੰਦਰ ਜੀ, ਇਹ ਚ ਤੇਲ ਲਿਆਉਣਾ, ਪੈਸੇ ਵੀ ਫੇਰ।
ਛੱਡ ਦੇ।
ਹਾਂ ਫੇਰ ਨਹੀਂ ਕੁਛ ਨਹੀਂ, ਇੱਕ ਤਾਂ ਹਨੇਰਾ ਹੋ ਜਾਂਦਾ। ਹੋਰ ਆਹ ਦੇਖੋ ਧੁੰਦ ਹੀ ਧੁੰਦ ਅੱਜ ਤਾਂ, ਠੰਡ ਵੀ ਆ ਤੇ ਧੁੰਦ ਵੀ ਆ। ਧੁੰਦ ਵਾਹਵਾ ਯਾਰ ਅੱਜ ਹਨਾ, ਹੈਗੀ ਆ ਖਾਸੀ ਆ ਧੁੰਦ। ਚੱਲ ਫਸਲਾਂ ਨੂੰ ਵਧੀਆ। ਹਾਂ ਗੁਸ਼ਕਪ੍ਰੀਤ। ਤੇ ਛਾਜਲੀ ਤੱਕ ਮੈਂ ਮੋਟਰਸਾਈਕਲ ਤੇ ਆ ਗਿਆ ਤੀ, ਤੇ ਉਸ ਤੋਂ ਬਾਅਦ ਚ ਮੈਂ ਬੱਸ ਚੜ੍ਹ ਕੇ ਛਾਜਲੇ ਆ ਗਿਆ। ਹੈਗਾ ਤਾਂ ਥੋੜ੍ਹਾ ਜਿਹਾ ਦੂਰ ਆ। ਤੇ ਉਸ ਤੋਂ ਬਾਅਦ ਚ ਹੁਣ ਮੈਂ ਤੁਰ ਕੇ ਜਾ ਰਿਹਾ। ਕੀੜੂ ਪਹੁੰਚ ਗਿਆ, ਫੋਨ ਕਰਿਆ ਤੀ ਮੈਂ। ਠੰਡ ਹੈਗੀ ਆ ਯਾਰ, ਹੱਥ ਸੁੰਨ ਹੁੰਦੇ ਨੇ। ਤੇ ਬਸ ਹੌਲੀ ਹੌਲੀ ਤੁਰਿਆ ਜਾ ਰਿਹਾ। ਸੁੰਨਾ ਜਿਹਾ ਰਾਹ ਜਮੀ ਹੁਣ ਤਾਂ। ਊਂ ਤਾਂ ਟ੍ਰੈਫਿਕ ਚੱਲਦੀ ਰਹਿੰਦੀ ਹੈ ਤੇ ਪਰ ਹੁਣ ਧੁੰਦ ਕਰਕੇ ਵੀ ਨਹੀਂ ਕੋਈ ਆ ਜਾ ਰਿਹਾ। ਧੁੰਦ ਬਹੁਤ ਆ ਇੱਧਰ ਖੇਤਾਂ 'ਚ ਵੀ। ਤੇ ਬਸ ਥੋੜ੍ਹੀ ਜਿਹੀ ਦੂਰ ਆਪਣੀ ਲੋਕੇਸ਼ਨ, ਤੇ ਬਸ ਪਹੁੰਚ ਜਾਂਦੇ ਇੱਥੋਂ। ਮਿਲਦੇ ਆ ਫਿਰ ਅੱਗੇ ਜਾ ਕੇ। ਲਓ ਜੀ, ਕੀੜੂ ਨੇ ਲਾ ਰੱਖੀ ਆ ਧੂਈ ਤੇ ਉਈ ਹੋਈ ਉਈ ਹੋਈ।
ਉਈ ਹੋਈ ਉਈ ਹੋਈ ਉਈ।
ਤੇ ਹਾਂ ਠੰਡ ਵੀ ਬਾਹਲੀ ਆ ਯਾਰ ਹਨਾ, ਯਾਦ ਹੀ ਨਹੀਂ ਹੈਗੀ ਅੱਜ।
ਬਾਲੇ ਨਹੀਂ ਆਇਆ ਜਾਂਦਾ ਯਾਰ।
ਆ ਫਰਿੱਜ ਕਿਹਨੇ ਖੁੱਲਾ ਛੱਡਿਆ ਪਹਿਲਾਂ ਹੀ ਦੱਸੋ।
ਕੱਲ
ਤੂੰ ਹੀ ਧੂੰਆਂ ਕਰ ਰੱਖਿਆ ਆਲੇ ਦੁਆਲੇ।
ਮੈਂ ਉਹਦੀ ਕਹੇ ਤੈਨੂੰ ਵੀ ਫਰਿੱਜ ਨੂੰ ਬੰਦ ਕਰ ਦੇ।
ਮੈਂ ਵੀ ਆਖਿਆ ਦੀ ਤੈਨੂੰ, ਤੂੰ ਕੱਢ ਕੇ ਸਟਿੰਗ ਫਰਿੱਜ ਦਾ ਗੇਟ ਨਹੀਂ ਲਾਇਆ ਹੈ।
ਹੋਰ ਯਾਰ।
ਚੱਲ ਠੰਡ ਬਹੁਤ ਆ ਵੀਰ, ਮਿਲਦੇ ਆ ਯਾਰ। ਬਹੁਤ ਬਹੁਤ ਮੁਬਾਰਕਾਂ ਤੈਨੂੰ ਬਾਈ
Thank you by, thank you, thank you.
ਠੀਕ ਆ, ਕੀ ਖਵਾ ਰਿਹਾ ਫਿਰ ਮਿੱਠੇ ਚ ਅੱਜ?
ਤੇ ਗੱਡੀ ਦੀਆਂ।
ਆ ਲਓ ਜੀ,
ਆਹਾ
ਲੈ ਖਾ ਲੋ।
ਮੇਰੇ ਮੇਰੇ ਕਹੇ ਤੇ ਲਿਆ ਨੇ ਗਜਰੇਲਾ, ਹੋਰ
ਲੈ ਭਾਈ।
ਮੈਡਮ ਦੇ ਕਹੇ ਤੇ ਲੈ।
ਕੁਛ ਲੈਣ ਲੱਗਾ ਸੀ।
ਅੱਛਾ,
ਹਾਂ, ਮੈਡਮ ਨੂੰ ਪੁੱਛਿਆ ਮੈਂ ਕੀ ਖਾਣਾ ਜੀ।
ਹੈਪੀ ਬਰਥਡੇ ਬਾਈ।
ਲਓ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਮੁਬਾਰਕਾਂ ਭਾਈ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ
ਮੰਨਦੇ ਬਾਬਾ ਜੀ, ਕੀ ਕਹਿਣਾ ਚਾਹੋਗੇ?
ਅੱਜ ਚਿੱਤ ਖੁਸ਼ ਹੋਇਆ ਸਾਡਾ,
ਰੱਖੇ।
ਇੰਦਰ ਸਰ ਕੱਪ
ਹਾਂ,
ਮੇਰਾ ਭਾਈ ਧੁੰਦ ਚ ਆਉਂਦਾ ਸੀ,
ਹੂੰ
ਨਾ ਨਾ, ਸਹੀ ਹੈ।
ਇੰਦਰ ਸਰ ਕੱਪੜੇ ਕਿਹੜੇ ਪਾਉਣੇ?
ਪਰਮਾਤਮਾ ਨੂੰ ਤਰੱਕੀ ਬਖਸ਼ੇ।
ਇਹ ਚੀਜ਼ਾਂ ਪ੍ਰਮਾਤਮਾ ਹਨਾ,
ਬਿਲਕੁਲ।
ਹਾਂ, ਮਿਹਨਤ ਕਰਦਾ, ਮਿਹਨਤ ਕਰਨੀ ਚਾਹੀਦੀ ਆ ਤੇ ਇਹਨੇ ਬਹੁਤ ਮਿਹਨਤ ਕਰੀ ਆ ਸਾਡੀ ਸ਼ਾਮ ਨੂੰ।
ਜਿਹੜਾ ਮਿਹਨਤ ਕਰਦਾ ਸਭ ਨੂੰ ਬਖਸ਼ੇ ਯਾਰ।
ਇੱਕ ਮੈਨੂੰ ਵੀ ਦਬਾਓ ਯਾਰ ਛੋਟੀ ਗੱਡੀ ਕੋਈ।
ਤੁਸੀਂ ਮੇਰੀ ਮਾੜੀ ਮੋਟੀ ਤਾਰੀਫ ਕਰੋਗੇ ਕਿ ਚਾਹ
ਤੈਨੂੰ ਨੈਣੋ
ਨੈਣੋ ਲੈ ਕੇ ਦੇਵਾਂਗੇ ਤੈਨੂੰ।
ਡੋਲਦਾ?
ਤੈਨੂੰ ਨੈਣੋ ਦਵਾਵਾਂਗੇ।
ਹੈਲੋ, ਮੇਰੀ ਤਾਰੀਫ ਕਰੋਗੇ ਕਿ ਚਾਹ ਡੋਲਦਾ?
ਨੈਣੋ।
ਨਾ ਨਾ ਬਾਈ, ਕੀ ਕੀੜੂ ਨੂੰ ਅਸੀਂ ਤੈਨੂੰ ਹਾਥੀ ਦਾ ਦਬਾਇਆ ਹੋਇਆ ਓਏ।
ਨਾ ਨਾ, ਤੇਰਾ ਬਹੁਤ ਧੰਨਵਾਦ, ਤੂੰ ਚਾਹ ਪਿਆਉਣਾ ਸਾਨੂੰ ਗਰਮਾ ਗਰਮ।
ਲੈ ਜਾਣੇ ਮਨ।
Very ਗੁੱਡ।
ਨਾ, ਬਹੁਤ ਬਹੁਤ ਮੁਬਾਰਕਾਂ ਹੈਪੀ।
ਹੈਪੀ ਯਾਰ, ਕਰਦਾ ਰਿਹਾ ਖੁਸ਼ਖਬਰੀ ਦੇ ਕੇ ਮੈਨੂੰ ਅੱਜ ਸੌਂ ਲੱਗੀ।
ਇਦੋਂ ਵੱਡੀ ਗੱਡੀ ਦਵਾ ਦੇ ਰੱਬ ਤੈਨੂੰ ਅਠਾਰਾਂ ਟਾਇਰਾਂ, ਕਿਉਂਕਿ ਫਿਰ ਭੁੱਕੀ ਲਿਆ ਕਰੇਗਾ, ਅਸੀਂ ਆਇਆ ਕਰਾਂਗੇ।
ਲੈ ਹੁਣ ਜਿਹੜੀ।
ਸੌਰੀ ਸ਼ਕਤੀਮਾਨ ਜੀ।
ਐਕਸ਼ਨ।
ਸਮੇਂ ਸਮੇਂ ਦੀ ਗੱਲ ਹੈ, ਕਦੇ ਕਣਕ ਦੋ ਰੁਪਏ ਕਿਲੋ ਮਿਲ ਜਾਂਦੀ ਸੀ, ਹੁਣ ਭੁੱਖੇ ਮਰਦੇ ਆ।
ਬਾਦਲਾਂ ਦੇ ਰਾਜ ਚ। ਸਹੀ ਗੱਲ ਆ।
ਫਰਕ ਪੈ ਗਿਆ।
ਫਰਕ ਪੈ ਗਿਆ।
ਗਾਣਾ ਲੱਗੂ ਹੁਣ ਇੱਥੇ।
ਗਾਣਾ ਲਾਵਾਂਗੇ, ਠਾ ਕਰਕੇ ਲਾ ਦਾਂਗੇ।
ਬਾਦਲ ਵਾਲਾ ਲਾ ਦੀ। ਹਾਂ, ਨਹੀਂ ਦੇਖ ਲੈ।
ਬਾਦਲਾਂ ਦੀ ਚੱਲੇ ਜਿਵੇਂ ਐਂ ਕਰਕੇ
ਹਾਂ,
ਇੱਧਰ ਲੁੱਕ ਦਿਓ ਮਾੜੀ।
ਨਹੀਂ ਉਹ ਵੈਸੇ ਵੱਜੇ ਉਹ ਛੋਣ ਚਾਹੀਦਾ ਬਾਈ ਨੇ ਚੱਕ ਦਿਆਂਗੇ।
ਉਹ ਠੀਕ ਹੈ। ਗਾਣਾ ਇਹਨੂੰ ਕਰ ਦਿਓ ਸਬਸਕ੍ਰਾਈਬ ਸਾਡੀ ਨੂੰ ਨਹੀਂ।
ਲਓ ਜੀ, Shoot ਦੀ ਹੋ ਗਈ ਸਮਾਪਤੀ, ਹੁਣ ਚੱਲਿਆ ਸੀ ਘਰਾਂ ਨੂੰ। ਮੈਂ ਜਾਣਾ ਬੌਬੀ ਨਾਲ ਤੇ ਮਿੰਦਰ ਬਾਈ ਵੀ ਚੱਲਿਆ, ਗੱਡੀ ਬੰਦੇ ਕਰਤੀ। ਹੈਪੀ ਬਾਈ ਨੇ ਗੱਡੀ ਲਿਆਤੀ। ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਪਹਿਲਾਂ ਵੀ ਮੁਬਾਰਕਾਂ ਦਿੱਤੇ, ਜਾਂਦੇ ਵਾਰੀ ਵੀ ਤੁਹਾਨੂੰ ਮੁਬਾਰਕਾਂ ਦੇ ਰਿਹਾ। ਸ਼ਗਨ ਵੀ ਦਿੱਤਾ ਤੁਹਾਨੂੰ ਪੰਜ ਰੁਪਏ, ਦਸ ਰੁਪਏ, ਦਸ ਰੁਪਏ ਸ਼ਗਨ
ਦਸ ਰੁਪਏ।
ਪੰਜ ਤਾਂ ਮੇਰੇ ਨੇ।
ਦੇ ਦਿੱਤੇ ਅਸੀਂ ਨੇ।
ਪੰਜ ਪੱਲੇ।
ਪੰਜ ਇਹ ਬੰਦੇ ਨੇ ਦਿੱਤੇ ਨੇ ਸ਼ਗਨ ਜੀ, ਪੰਜ। ਓਕੇ ਜੀ, ਮਿਲਤੇ ਹਾਂ ਅੱਗੇ।